ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਅੱਜ ਆਪਾਂ ਲੈ ਕੇ ਆਏ ਜੀ ਵੀਡੀਓ, ਜਿਵੇਂ ਕਿ ਹੁਣ ਦੀਵਾਲੀ ਦਾ ਤਿਉਹਾਰ ਆ ਗਿਆ ਨੇੜੇ ਤੇ ਸਾਰੀਆਂ ਭੈਣਾਂ ਘਰਾਂ ਦੇ ਵਿੱਚ ਸਾਫ਼ ਸਫਾਈ ਕਰਨਗੀਆਂ ਤੇ ਸਾਰੀਆਂ ਚੀਜ਼ਾਂ ਦੀ ਸਾਫ਼ ਸਫਾਈ ਜ਼ਰੂਰੀ ਹੁੰਦੀ ਹੈ ਜੀ ਦੀਵਾਲੀ ਤੇ ਕਰਨੀ, ਤੇ ਸਾਰੇ ਕਰਦੇ ਵੀ ਹੈ ਸਾਫ਼ ਸਫਾਈ, ਫੇਰ ਹੀ ਵਧੀਆ ਲੱਗਦਾ ਗਾ ਆਪਾਂ ਨੂੰ ਘਰ। ਤੇ ਉਹਨਾਂ ਦੇ ਵਿੱਚੋਂ ਇੱਕ ਚੀਜ਼ ਹੁੰਦੀ ਹੈ ਜੀ ਇਹ ਸੋਫੇ, ਤੇ ਸੋਫੇ ਇਹ ਬਹੁਤ ਜ਼ਿਆਦਾ ਗੰਦੇ ਹੋ ਜਾਂਦੇ ਘਰ ਦੇ ਵਿੱਚ। ਜਦੋਂ ਆਪਾਂ ਝਾੜੂ ਵਗੈਰਾ ਕਰਦੇ ਹਾਂ ਤਾਂ ਸਾਰਾ ਧੂੜ ਮਿੱਟੀ ਸੋਫਿਆਂ ਤੇ ਇਹ ਜੰਮ ਜਾਂਦੀ ਹੈ, ਜਿਵੇਂ ਕਿ ਪੀੜ੍ਹੇ ਸੈੱਟ ਹੁੰਦੇ ਸੋਫੇ ਹੁੰਦੇ ਹੈਗੇ, ਇਹਨਾਂ ਤੇ ਸਾਰੀ ਧੂੜ ਮਿੱਟੀ ਜੰਮ ਜਾਂਦੀ ਹੈ ਤੇ ਇਹ ਆਪਾਂ ਨੂੰ ਸਾਫ਼ ਕਰਨੇ ਬਹੁਤ ਜ਼ਿਆਦਾ ਔਖੇ ਹੋ ਜਾਂਦੇ ਜੀ। ਤੇ ਆਪਾਂ ਅੱਜ ਤੁਹਾਨੂੰ ਬਹੁਤ ਹੀ ਸੌਖਾ ਤਰੀਕਾ ਦੱਸਾਂਗੇ ਤੇ ਕਿਵੇਂ ਇਹ ਸਾਫ਼ ਕਰਨੇ ਹੈਗੇ ਸੋਫੇ ਤੇ ਪੀੜ੍ਹੇ ਸੈੱਟ। ਤੇ ਜੇਕਰ ਆਪਾਂ ਇਹਨਾਂ ਨੂੰ ਬਾਹਰੋਂ ਡਰਾਈ ਕਲੀਨ ਕਰਾਉਂਦੇ ਆ ਤਾਂ ਬਹੁਤ ਜ਼ਿਆਦਾ ਮਹਿੰਗਾ ਪੈ ਜਾਂਦਾ ਜੀ ਇਹ ਡਰਾਈ ਕਲੀਨ ਕਰਾਉਣੇ, ਤੇ ਘਰ ਦੇ ਵਿੱਚ ਆਪਾਂ ਡਰਾਈ ਕਲੀਨ ਕਰਨੇ ਤੇ ਸੋਫੇ ਸਾਫ਼ ਕਰਨੇ ਆਸਾਨ ਤਰੀਕੇ ਦੇ ਨਾਲ ਬਿਲਕੁਲ ਦੱਸਾਂਗੇ ਤੁਹਾਨੂੰ ਕਿਵੇਂ ਆਪਾਂ ਸਾਫ਼ ਕਰਾਂਗੇ। ਤੇ ਸਿਰਫ ਆਪਾਂ ਦੋ ਚੀਜ਼ਾਂ ਲਵਾਂਗੇ ਤੇ ਦੋ ਚੀਜ਼ਾਂ ਦੇ ਨਾਲ ਹੀ ਇਹ ਬਹੁਤ ਵਧੀਆ ਸਾਫ਼ ਹੋ ਜਾਣਗੇ। ਤੇ ਕੋਈ ਆਪਾਂ ਕੋਈ ਇਹ ਤੇ ਜ਼ਿਆਦਾ ਖਲਾਰਾ ਨਹੀਂ ਪਾਉਣਾ, ਕੋਈ ਆਪਾਂ ਪਾਣੀ ਨਹੀਂ ਡੋਲਣਾ ਹੈਗਾ, ਤੇ ਬਿਨਾਂ ਖਲਾਰਾ ਪਾਏ ਬਿਨਾਂ ਮਿਹਨਤ ਦੇ ਤੇ ਆਪਾਂ ਬਹੁਤ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਜੀ ਸੋਫੇ ਆਪਾਂ ਕਿਵੇਂ ਸਾਫ਼ ਕਰਨੇ ਆ। ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ ਜੀ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੋ ਜੀ ਹੁਣ ਆਪਾਂ ਤੁਹਾਡੇ ਨਾਲ ਤਰੀਕਾ ਸ਼ੇਅਰ ਕਰਨ ਲੱਗੇ ਹਾਂ ਕਿਵੇਂ ਆਪਾਂ ਇਹ ਸਾਫ਼ ਕਰਨੇ ਆ ਸੋਫੇ, ਜਿਵੇਂ ਇਹ ਬਹੁਤ ਜ਼ਿਆਦਾ ਗੰਦੇ ਹੋਏ ਪਏ ਪੀੜ੍ਹਾ ਸੈੱਟ, ਤੇ ਆਪਾਂ ਚਲੋ ਸਾਫ਼ ਕਰਕੇ ਦਿਖਾਉਣੇ ਆਂਗੇ ਕਿਹੜੀਆਂ ਕਿਹੜੀਆਂ ਚੀਜ਼ਾਂ ਆਪਾਂ ਲਵਾਂਗੇ ਇਹਨੂੰ ਸਾਫ਼ ਕਰਨ 'ਚ। ਫਿਰ ਲੈਣਾ ਗਾ ਇੱਕ ਕੱਪੜਾ, ਸਾਫ਼ ਕੱਪੜਾ ਲੈ ਲੈਣਾ ਸੁੱਕਾ, ਤੇ ਇਹਦੇ ਨਾਲ ਆਪਾਂ ਸਭ ਤੋਂ ਪਹਿਲਾਂ ਇਹਦੀ ਧੂੜ ਮਿੱਟੀ ਸਾਫ਼ ਕਰਾਂਗੇ। ਜਿਵੇਂ ਕਿ ਧੂੜ ਮਿੱਟੀ ਆਮ ਹੀ ਇਹ ਹੁੰਦੀ ਹੈਗੀ, ਤੇ ਇਹ ਜੇਕਰ ਆਪਾਂ ਗਿੱਲਾ ਕਰੇ ਤੋਂ ਸਾਫ਼ ਕਰਾਂਗੇ ਤਾਂ ਇਹ ਉਨਾ ਹੀ ਜੰਮ ਜੂਗਾ ਇਹਦੇ ਨਾਲ। ਤੇ ਇਸ ਲਈ ਪਹਿਲਾਂ ਆਪਾਂ ਸੁੱਕੀ ਸੁੱਕੀ ਇਹ ਧੂੜ ਮਿੱਟੀ ਤਾਰ ਦੇਣੀ ਹੈ, ਸਾਫ਼ ਕੱਪੜੇ ਨਾਲ ਸਾਫ਼ ਕਰ ਲੈਣਾ ਇਹਨੂੰ। ਇਸ ਤਰੀਕੇ ਨਾਲ ਸਾਰੀ ਮਿੱਟੀ ਤਾਰ ਦਾਂਗੇ ਆਪਾਂ ਇਹਦੀ, ਸਾਰਾ ਸਾਫ਼ ਕਰ ਲੈਣਾ ਇੱਕ ਵਾਰ, ਤਾਂ ਕਿ ਇਹਦੀ ਚੰਗੀ ਤਰ੍ਹਾਂ ਜਿਹੜੀ ਉੱਪਰ ਧੂੜ ਕੇਰਾ ਮੋਟੀ ਮੋਟੀ ਲੱਗੀ ਹੋਈ ਹੈ ਇਹ ਆਪਣੇ ਸਾਫ਼ ਕਰਦੀ ਹੈ ਇਸ ਤਰੀਕੇ ਨਾਲ ਸੁੱਕੇ ਕੱਪੜੇ ਨਾਲ। ਤੇ ਇੱਥੇ ਆਪਾਂ ਲੈ ਲਿਆ ਜੀ ਪਾਣੀ ਲੈ ਲਿਆ ਪਹਿਲਾਂ ਆਪਾਂ ਇੱਕ ਲੀਟਰ ਕੁ ਪਾਣੀ ਦਾ ਲੇਤਾ ਬਰਤਨ ਦੇ ਵਿੱਚ। ਤੇ ਇਹ ਆਪਾਂ ਸਭ ਤੋਂ ਪਹਿਲਾਂ ਲਵਾਂਗੇ ਸ਼ੈਂਪੂ ਲਵਾਂਗੇ, ਤੇ ਸ਼ੈਂਪੂ ਦਾ ਪਾਊਚ ਪਾ ਲੈਣਾ, ਜੋ ਵੀ ਤੁਸੀਂ ਸ਼ੈਂਪੂ ਵਰਤਦੇ ਆ ਘਰ ਦੇ ਵਿੱਚ ਉਹੀ ਲੈ ਲੈਣਾ। ਤੇ ਇਹਨੂੰ ਆਪਾਂ ਸਾਰੇ ਪਾਊਚ ਨੂੰ ਪਾ ਲਾਂਗੇ ਸ਼ੈਂਪੂ ਨੂੰ। ਦੂਸਰੀ ਚੀਜ਼ ਲਵਾਂਗੇ ਜੀ ਨਿੰਬੂ, ਤੇ ਨਿੰਬੂ ਨਾਲ ਬਹੁਤ ਵਧੀਆ ਖੁਸ਼ਬੂ ਆਊਗੀ ਤੇ ਨਾਲੇ ਇਹ ਸਫਾਈ ਦੇ ਬਹੁਤ ਵਧੀਆ ਕੰਮ ਆਉਂਦਾ ਗਾ ਨਿੰਬੂ। ਤੇ ਪਹਿਲਾਂ ਆਪਾਂ ਇਹਦੇ ਬੀਜ ਕੱਢ ਦਾਂਗੇ, ਨਿੰਬੂ ਵੀ ਆਪਾਂ ਇਹਦੇ ਵਿੱਚ ਨਿਚੋੜ ਲਾਂਗੇ ਸਾਰਾ, ਨਾਲੇ ਇਹਦੇ ਨਾਲ ਕਲੀਨਿੰਗ ਬਹੁਤ ਵਧੀਆ ਹੋ ਜੂਗੀ ਨਿੰਬੂ ਨਾਲ, ਨਾਲੇ ਇਹਦੀ ਖੁਸ਼ਬੂ ਬਹੁਤ ਵਧੀਆ ਆਊਗੀ।
ਤੇ ਲੋ ਜੀ, ਹੁਣ ਆਪਾਂ ਨਿੰਬੂ ਵੀ ਚੰਗੀ ਤਰ੍ਹਾਂ ਪਾ ਲਿਆ ਇਹਦੇ ਵਿੱਚ ਤੇ ਆਪਾਂ ਇਹਦਾ ਘੋਲ ਤਿਆਰ ਕਰ ਲਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਘੋਲ ਕੇ ਇਸ ਤਰੀਕੇ ਨਾਲ। ਬਹੁਤ ਵਧੀਆ ਇਹਦਾ ਘੋਲ ਤਿਆਰ ਹੋ ਜੂ ਇੱਕ। ਇਸ ਤਰੀਕੇ ਦਾ ਘੋਲ ਤਿਆਰ ਹੋ ਗਿਆ ਜੀ। ਤੇ ਲੋ ਜੀ, ਇੱਥੇ ਆਪਾਂ ਲੈ ਲਿਆ ਇੱਕ ਰੁਮਾਲ ਤੇ ਇਦਾਂ ਦਾ ਕੋਈ ਕੱਪੜਾ ਲੈ ਲੈਣਾ ਤੁਸੀਂ ਵੀ। ਜੇਕਰ ਛੋਟਾ ਤੌਲੀਆ ਹੈਗਾ ਤਾਂ ਤੁਸੀਂ ਉਹ ਲੈ ਸਕਦੇ ਆ ਤੇ ਨਹੀਂ ਰੁਮਾਲ ਲੈ ਸਕਦੇ ਆ ਇਦਾਂ ਦਾ। ਤੇ ਆਪਾਂ ਰੁਮਾਲ ਲਿੱਤਾਗਾ ਤੇ ਇੱਕ ਇਹ ਢੱਕਣ ਚਾਹੀਦਾ ਜੀ ਇਦਾਂ ਦਾ ਆਪਾਂ ਨੂੰ, ਕੋਈ ਵੀ ਫਰਾਈ ਪੈਨ ਵਗੈਰਾ ਦਾ ਢੱਕਣ ਲੈ ਲੈਣਾ। ਤੇ ਹੁਣ ਜਿਹੜਾ ਆਪਾਂ ਇਹ ਰੁਮਾਲ ਲੈਤਾਗਾ ਤੇ ਇਹਨੂੰ ਆਪਾਂ ਇਹਦੇ ਵਿੱਚ ਪਾਣੀ ਦੇ ਵਿੱਚ ਭਿਉਂ ਲਾਂਗੇ। ਚੰਗੀ ਤਰ੍ਹਾਂ ਇਹਨੂੰ ਭਿਉਂ ਲੈਣਾਗਾ, ਨਿਚੋੜ ਲਾਂਗੇ ਜੀ ਕੱਪੜੇ ਨੂੰ। ਤੇ ਤੇ ਆਪਾਂ
ਛੋਟਾ ਤਾਂ ਨਹੀਂ ਹੈ।
ਤੇ ਰੁਮਾਲ ਨੂੰ ਆਪਾਂ ਇਸ ਤਰੀਕੇ ਨਾਲ ਰੱਖ ਲਿਆ, ਚੰਗੀ ਤਰ੍ਹਾਂ ਨਿਚੋੜ ਲਿਆ ਰੁਮਾਲ ਨੂੰ। ਤੇ ਹੁਣ ਆਪਾਂ ਇਹਦੀ ਇੱਕ ਗੱਠ ਇੱਥੇ ਦੇ ਲਾਂਗੇ ਰੁਮਾਲ ਦੀ। ਇਸ ਤਰੀਕੇ ਨਾਲ ਆਪਾਂ ਇਹਨੂੰ ਗੱਠ ਦੇ ਲੈਣੀ ਹੈ ਚੰਗੀ ਤਰ੍ਹਾਂ ਤੇ ਇਧਰੋਂ ਇਸ ਤਰੀਕੇ ਨਾਲ, ਤੇ ਇਹਨੂੰ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਬੰਨ ਲੈਣਾ ਰੁਮਾਲ ਨੂੰ। ਤੇ ਹੁਣ ਆਪਾਂ ਸਾਫ਼ ਕਰਕੇ ਦਿਖਾਉਂਦੇ ਆ ਤੁਹਾਨੂੰ ਸੋਫਾ ਕਿਵੇਂ ਸਾਫ਼ ਕਰਨਾ। ਤੇ ਇਸ ਤਰੀਕੇ ਨਾਲ ਹੁਣ ਆਪਾਂ ਇੱਥੋਂ ਫੜ ਲੈਣਾ ਇਹਨੂੰ ਢੱਕਣ ਨੂੰ ਤੇ ਇਸ ਤਰੀਕੇ ਨਾਲ ਆਪਾਂ ਸਾਫ਼ ਕਰਾਂਗੇ ਜੀ ਸੋਫੇ ਨੂੰ। ਬਹੁਤ ਵਧੀਆ ਸਾਫ਼ ਹੋ ਜੂਗਾ ਇਹ। ਇੱਕ ਹੀ ਡਾਇਰੈਕਸ਼ਨ ਦੇ ਵਿੱਚ ਲਿਜਾਣਾ ਇਹ। ਜੇ ਨੀਚੇ ਨੂੰ ਸਾਫ਼ ਕਰਾਂਗੇ ਤਾਂ ਨੀਚੇ ਨੂੰ ਸਾਫ਼ ਕਰਨਾ ਇਹਨੂੰ ਇਸ ਤਰੀਕੇ ਨਾਲ, ਇੱਕੇ ਡਾਇਰੈਕਸ਼ਨ ਦੇ ਵਿੱਚ ਲੈ ਕੇ ਜਾਣਾ ਇਹਨੂੰ। ਬਹੁਤ ਵਧੀਆ ਸਾਫ਼ ਹੋ ਜਾਂਦਾ ਜੀ ਘਰ ਦੇ ਵਿੱਚ ਸੌਖੇ ਤਰੀਕੇ ਨਾਲ। ਤੇ ਇਹ ਵੇਖੋ ਕਿੰਨੀ ਗੰਦਗੀ ਇਹ ਲੱਗੀ ਹੈਗੀ। ਦੇਖੋ ਕਿੰਨਾ ਇਹ ਚਿੱਟਾ ਰੁਮਾਲ ਸੀ ਆਪਣਾ, ਬਿਲਕੁਲ ਕਾਲਾ ਹੋਣ ਲੱਗ ਗਿਆ। ਤੇ ਇਸੇ ਤਰੀਕੇ ਨਾਲ ਹੀ ਆਪਾਂ ਇਹਨੂੰ ਸਾਫ਼ ਕਰਦੇ ਰਵਾਂਗੇ। ਕੋਈ ਸਾਰਾ ਰੁਮਾਲ ਕਾਲਾ ਹੋ ਗਿਆ ਇਹ ਇਸ ਤਰੀਕੇ ਨਾਲ। ਤੇ ਇਧਰੋਂ ਆਪਣਾ ਸੋਫਾ ਵੀ ਸਾਫ਼ ਹੋ ਰਿਹਾ ਗਾ। ਤੇ ਪਹਿਲਾਂ ਵੀ ਇਹਦੀ ਹਾਲਤ ਤੁਸੀਂ ਦੇਖ ਰਹੇ ਹੈਗੇ ਕਿੱਦਾਂ ਦੀ ਸੀਗੀ। ਤੇ ਹੁਣ ਆਪਾਂ ਇਹਨੂੰ ਰੁਮਾਲ ਨੂੰ ਖੋਲ ਲਾਂਗੇ ਤੇ ਇਹਨੂੰ ਆਪਾਂ ਇਸੇ ਪਾਣੀ ਦੇ ਵਿੱਚ ਹੀ ਡੁਬੋਵਾਂਗੇ। ਇਹ ਵੇਖੋ ਰੁਮਾਲ ਦੀ ਹਾਲਤ ਤੁਸੀਂ ਦੇਖੋ। ਤੇ ਹੁਣ ਆਪਾਂ ਫੇਰ ਇਹਦੇ ਵਿੱਚ ਹੀ ਇਹਨੂੰ ਡੁਬੋ ਲਾਂਗੇ ਚੰਗੀ ਤਰ੍ਹਾਂ, ਇਸ ਤਰੀਕੇ ਨਾਲ ਥੋੜਾ ਜਿਹਾ ਮਸਲ ਲਾਂਗੇ। ਰੁਮਾਲ ਨੂੰ ਆਪਾਂ ਇੱਕ ਵਾਰੀ ਡੁਬੋ ਲਿਆ ਚੰਗੀ ਤਰ੍ਹਾਂ ਤੇ ਫੇਰ ਨਿਚੋੜ ਲਿਆ ਏ। ਤੇ ਹੁਣ ਆਪਾਂ ਫੇਰ ਇਹਨੂੰ ਉਸੇ ਤਰ੍ਹਾਂ ਹੀ ਬੰਨ ਲਾਂਗੇ ਢੱਕਣ ਤੇ, ਜਿਵੇਂ ਪਹਿਲਾਂ ਬੰਨਿਆ ਸੀ ਆਪਾਂ। ਤੇ ਹੁਣ ਆਪਾਂ ਫੇਰ ਇਸੇ ਤਰ੍ਹਾਂ ਹੀ ਇਹਨੂੰ ਸਾਫ਼ ਕਰਾਂਗੇ। ਇਦੋਂ ਅਗਲਾ ਹਿੱਸਾ ਆਪਾਂ ਸਾਫ਼ ਕਰ ਲਾਂਗੇ ਇੱਥੋਂ ਇਸ ਤਰੀਕੇ ਨਾਲ ਹੀ।
ਤੇ ਇਹ ਸਲੀਨ ਦਾ ਹੈਗਾ ਜੀ ਇਹ ਕੱਪੜਾ, ਇਹ ਤੇ ਚੜਿਆ ਹੋਇਆ ਸੋਫੇ ਤੇ, ਪੀੜੇ ਸੈੱਟ ਤੇ। ਇਸੇ ਤਰੀਕੇ ਨਾਲ ਹੀ ਆਪਾਂ ਸਾਰਾ ਇਹਨੂੰ ਸਾਫ਼ ਕਰ ਲਾਂਗੇ। ਜੇਕਰ ਆਪਾਂ ਇਹਨੂੰ ਇੱਕੇ ਡਾਇਰੈਕਸ਼ਨ ਦੇ ਵਿੱਚ ਹੀ ਸਾਫ਼ ਕਰਾਂਗੇ ਤਾਂ ਇਹ ਬਹੁਤ ਵਧੀਆ ਸਾਫ਼ ਹੋ ਜਾਊਗਾ। ਇਹ ਦੇਖੋ, ਇਸ ਤਰੀਕੇ ਨਾਲ ਹੀ ਆਪਾਂ ਸਾਫ਼ ਕਰਦੇ ਰਹਾਂਗੇ ਇਹਨੂੰ, ਸਾਰਾ ਸੋਫਾ ਆਪਣਾ ਬਹੁਤ ਵਧੀਆ ਸਾਫ਼ ਹੋ ਜਾਣਾ। ਤੇ ਕੱਪੜਾ ਫੇਰ ਵੇਖੋ ਜੀ ਕਿੰਨਾ ਜ਼ਿਆਦਾ ਗੰਦਾ ਹੋ ਗਿਆ, ਬਹੁਤ ਜ਼ਿਆਦਾ ਗੰਦਾ ਹੋ ਗਿਆ ਇਹ। ਇਹ ਦੇਖੋ, ਬਹੁਤ ਜ਼ਿਆਦਾ ਧੂੜ ਮਿੱਟੀ ਸੀਗੀ ਇਹਦੇ ਵਿੱਚ ਸੋਫੇ 'ਚ। ਤੇ ਇਸੇ ਤਰੀਕੇ ਨਾਲ ਹੀ ਆਪਾਂ ਇਹਨੂੰ ਵਾਰ-ਵਾਰ ਕੱਪੜੇ ਨੂੰ ਸ਼ੈਂਪੂ ਵਾਲੇ ਪਾਣੀ ਦੇ ਵਿੱਚ ਨਿਚੋੜਦੇ ਰਵਾਂਗੇ, ਸਾਫ਼ ਕਰਦੇ ਰਵਾਂਗੇ। ਤੇ ਇਹ ਤੇ ਬੰਨ ਲਾਂਗੇ ਆਪਾਂ ਢੱਕਣ ਤੇ। ਤੇ ਸਾਰਾ ਸੋਫਾ ਆਪਾਂ ਇਸੇ ਤਰੀਕੇ ਨਾਲ ਹੀ ਸਾਫ਼ ਕਰ ਲੈਂਦੇ ਹਾਂ ਜੀ, ਫਿਰ ਤੁਹਾਨੂੰ ਦਿਖਾਉਂਦੇ ਆਂਗੇ। ਇੱਧਰ ਦੇਖੋ। ਤੇ ਇੱਥੇ ਆਪਾਂ ਰੁਮਾਲ ਨੂੰ ਨਿਚੋੜ ਲਿਆ ਹੈ ਸਾਫ਼ ਪਾਣੀ ਵਿੱਚ ਦੀ, ਦੁਬਾਰਾ ਸਰਫ ਵਾਲੇ ਵਿੱਚ ਦੀ, ਸ਼ੈਂਪੂ ਵਾਲੇ ਵਿੱਚ ਦੀ। ਤੇ ਇਹ ਜਿਹੜੀ ਇਹ ਹੈਗੇ ਜੀ ਹੁੰਦੇ ਹੈਗੇ ਵਿੱਚ ਵਿਰਲਾਂ ਜਿਹੀਆਂ ਹੁੰਦੀਆਂ ਇਹ, ਤੇ ਇਹਨਾਂ ਦੇ ਇਹ ਸਾਫ਼ ਕਰਨੇ ਔਖੇ ਹੋ ਜਾਂਦੇ ਢੱਕਣ ਨਾਲ। ਤੇ ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਸਿੰਪਲ ਬਸ ਰੁਮਾਲ ਨੂੰ ਗਿੱਲਾ ਕਰ ਲਿਆ ਤੇ ਇਸ ਤਰੀਕੇ ਨਾਲ ਦੋਨੋਂ ਪਾਸੇ ਫੜ ਕੇ ਤੇ ਐਂ ਸਾਫ਼ ਕਰ ਲਾਂਗੇ ਆਪਾਂ। ਜਿੰਨੀਆਂ ਵੀ ਇਹਦੇ ਵਿੱਚ ਵਿਰਲਾਂ ਹੁੰਦੀਆਂ, ਇਸ ਤਰੀਕੇ ਨਾਲ ਹੀ ਆਪਾਂ ਸਾਫ਼ ਕਰ ਲਾਂਗੇ। ਰੁਮਾਲ ਨੂੰ ਚੰਗੀ ਤਰ੍ਹਾਂ ਨਿਚੋੜ ਲੈਣਾਗਾ ਬਸ। ਇਹ ਇਸੇ ਤਰ੍ਹਾਂ ਹੀ ਇਹ ਡਿਜ਼ਾਈਨ ਜਿਹੜੇ ਬਣੇ ਹੁੰਦੇ ਇਹਦੇ ਇਸ ਤਰੀਕੇ ਨਾਲ ਸਾਫ਼ ਹੋ ਜਾਣਗੇ। ਲੈ ਚਲੋ। ਤੇ ਇਹ ਵੇਖੋ ਜੀ ਕਿੰਨਾ ਵਧੀਆ ਆਪਣਾ ਸੋਫਾ ਸਾਫ਼ ਹੋ ਗਿਆ ਜਿੱਥੋਂ ਆਪਾਂ ਸਾਫ਼ ਕਰਿਆ। ਤੇ ਇਹ ਨੀਚੇ ਤੁਸੀਂ ਦੇਖ ਸਕਦੇ ਹੋ ਕਿ ਇਹਦੀ ਹਾਲਤ ਹੋਈ ਪਈ ਹੈ। ਤੇ ਦੇਖੋ ਕਿੰਨਾ ਜ਼ਿਆਦਾ ਡਿਫਰੈਂਸ ਹੈ ਇਹਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਤੇ ਨਾਲੇ ਆਪਾਂ ਬਿਲਕੁਲ ਸੌਖੇ ਤਰੀਕੇ ਨਾਲ ਸਾਫ਼ ਕਰਿਆ ਜੀ ਇਹ, ਕੋਈ ਆਪਾਂ ਇਹਦੇ ਵਿੱਚ ਜ਼ਿਆਦਾ ਸਮਾਨ ਨਹੀਂ ਵਰਤਿਆ। ਤੇ ਇਸੇ ਤਰੀਕੇ ਨਾਲ ਹੀ ਆਪਾਂ ਸਾਈਡਾਂ ਤੋਂ ਸਾਫ਼ ਕਰ ਲਾਂਗੇ। ਇਹ ਦੇਖੋ, ਜਿਹੜੀ ਇਹ ਲੱਕੜ ਹੁੰਦੀ ਹੈ ਸਾਈਡਾਂ ਤੇ, ਇਹ ਇਸ ਤਰੀਕੇ ਨਾਲ ਸਾਫ਼ ਕਰੀ ਜਾਊਗੀ ਇਹ ਰੁਮਾਲ ਨਾਲ, ਕੋਈ ਵੀ ਕੱਪੜੇ ਨਾਲ।
ਤੇ ਦੇਖੋ ਜੀ, ਇਧਰਲੀ ਸਾਈਡ ਤੋਂ ਵੀ ਆਪਾਂ ਨੂੰ ਪੀੜ੍ਹੇ ਨੂੰ ਸਾਫ਼ ਕਰ ਲਿਆ ਇਸ ਸੋਫੇ ਨੂੰ, ਜਿਹੜੀ ਤੇ ਲੱਕੜ ਲੱਗੀ ਹੋਈ ਸਾਈਡ ਤੇ, ਤੇ ਇਹਨੂੰ ਆਪਾਂ ਗਿੱਲੇ ਕੱਪੜੇ ਨਾਲ ਸਾਫ਼ ਕਰਿਆ। ਤੇ ਹੁਣ ਆਪਾਂ ਸਾਰਾ ਸੋਫਾ ਇਹ ਸਾਫ਼ ਕਰ ਲਾਂਗੇ, ਕਿਉਂਕਿ ਇਹ ਉੱਪਰਲੀ ਸਾਈਡ ਤੋਂ ਆਪਾਂ ਸਾਫ਼ ਕਰ ਲਿਆ ਤੇ ਇਹ ਨੀਚੇ ਵਾਲਾ ਰਹਿੰਦਾ, ਇਹ ਵੀ ਆਪਾਂ ਸਾਫ਼ ਕਰਕੇ ਦਿਖਾਉਣੇ ਆ ਤੁਹਾਨੂੰ ਸਾਰਾ ਸੋਫਾ। ਤੇ ਵੇਖੋ ਜੀ, ਆਪਾਂ ਸਾਰਾ ਸੋਫਾ ਸਾਫ਼ ਕਰ ਲਿਆ ਤੇ ਇਹ ਵੇਖੋ ਤੁਸੀਂ, ਪਾਣੀ ਵੇਖੋ ਕਿੰਨਾ ਜ਼ਿਆਦਾ ਕਾਲਾ ਹੋ ਗਿਆ ਪਾਣੀ ਬਿਲਕੁਲ ਹੀ, ਦੇਖ ਸਕਦੇ ਆ। ਤੇ ਰੁਮਾਲ ਵੀ ਆਪਣਾ ਚਿੱਟਾ ਰੁਮਾਲ ਸੀ ਤੇ ਰੁਮਾਲ ਦੀ ਹਾਲਤ ਵੀ ਵੇਖੋ, ਤੇ ਬਿਲਕੁਲ ਕਾਲਾ ਹੋ ਗਿਆ ਆਪਣਾ ਰੁਮਾਲ ਵੀ। ਤੇ ਇਹ ਦੇਖੋ ਸੋਫਾ ਵੇਖੋ ਆਪਣਾ ਇੱਕਦਮ ਨਵਾਂ ਵਰਗਾ ਚਮਕ ਗਿਆ ਸੋਫਾ, ਦੇਖ ਸਕਦੇ ਹੋ ਤੁਸੀਂ। ਪਹਿਲਾਂ ਵੀ ਇਹਦੀ ਹਾਲਤ ਵੇਖੀ ਸੀ ਤੇ ਹੁਣ ਵੀ ਵੇਖੋ ਕਿੰਨਾ ਜ਼ਿਆਦਾ ਵਧੀਆ ਲੱਗ ਰਿਹਾ। ਤੇ ਦੇਖੋ ਇਹ ਸਿਰਫ ਆਪਾਂ ਇੱਕ ਢੱਕਣ ਤੇ ਰੁਮਾਲ ਨਾਲ ਇਹਨੂੰ ਸਾਫ਼ ਕਰਿਆਗਾ ਤੇ ਬਹੁਤ ਵਧੀਆ ਇਹ ਸਾਫ਼ ਹੋ ਗਿਆ ਤੇ ਇੱਕਦਮ ਨਵੇਂ ਦੀ ਤਰ੍ਹਾਂ ਚਮਕ ਗਿਆ ਸੋਫਾ ਆਪਣਾ। ਤੇ ਇਹ ਤਰੀਕਾ ਜੇਕਰ ਤੁਹਾਨੂੰ ਵੀ ਵਧੀਆ ਲੱਗਿਆ ਤਾਂ ਇਸ ਤਰੀਕੇ ਨਾਲ ਤੁਸੀਂ ਵੀ ਇਹ ਆਪਣੇ ਘਰ ਦੇ ਸੋਫੇ ਤੇ ਪੀੜ੍ਹੇ ਸਾਫ਼ ਕਰਨੇ ਇਸ ਦੀਵਾਲੀ ਤੇ। ਤੇ ਬਹੁਤ ਵਧੀਆ ਤਰੀਕਾ ਜੀ, ਆਪਾਂ ਸੌਖਾ ਤਰੀਕਾ ਤੁਹਾਡੇ ਨਾਲ ਸ਼ੇਅਰ ਕੀਤਾ ਇਹ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਇਹ ਤਰੀਕਾ ਤੁਸੀਂ ਵੀ ਵਰਤਣਾ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ ਜੀ।